ਪੁੱਤ ਮਰੇ ਨੀ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਰਾਜਵੀਰ ਜਵੰਦਾ ਦੇ ਗਾਣੇ ਦੀ ਇਹ ਲਾਈਨ ਹਰ ਮਾਂ ਦਾ ਕਲੇਜਾ ਚੀਰ ਦਿੰਦੀ ਏ। ਵੀਰਵਾਰ ਨੂੰ ਲੁਧਿਆਣਾ ਦੇ ਪੋਨਾ ਪਿੰਡ ਆਉਣ ਵਾਲਾ ਹਰ ਸ਼ਖਸ ਫੁੱਟ-ਫੁੱਟ ਕੇ ਰੋ ਰਿਹਾ ਸੀ। ਹੰਝੂਆਂ ਦਾ ਇਹ ਹੜ੍ਹ ਰਾਜਵੀਰ ਲਈ ਸੀ।
ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ। ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ, ਸਾਡੇ ਸੰਸਾਰ ਨੂੰ ਬਹੁਤ ਲੋੜ ਸੀ, ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ। ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ, ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕੈਰੀਅਰ 'ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕੋਈ ਵੱਧ ਘੱਟ ਗੱਲਬਾਤ ਨਹੀਂ ਕੀਤੀ ਹੈਗੀ। ਸੋ ਇਸੇ ਕਰਕੇ ਸੀਗੇ ਕਿ ਇੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ। ਇਸੇ ਕਰਕੇ ਲੋਕ ਉਹਦੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ, ਅਰਦਾਸਾਂ ਕਰਦੇ ਸੀਗੇ। ਜਿਹੜੇ ਲੋਕ ਜ਼ਿੰਦਗੀ 'ਚ ਉਹਨੂੰ ਕਦੇ ਮਿਲੇ ਵੀ ਨਹੀਂ, ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ, ਆਪਣੇ ਘਰੇ ਵਾਪਸ, ਆਪਣੇ ਬੱਚਿਆਂ ਕੋਲ ਵਾਪਸ ਆਵੇ।
ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ।
ਮਤਲਬ ਕੀ ਕਹੀਏ ਜੀ, ਬਹੁਤ ਬਹੁਤ ਕਹਿਰ ਹੀ ਕਰਤਾ ਰੱਬ ਨੇ। ਨਹੀਂ ਇਹੋ ਜਿਹਾ ਕੁਝ ਹੋਣਾ ਚਾਹੀਦਾ, ਪਰ ਇਹਦਾ ਪੱਕਾ ਹੱਲ ਸਰਕਾਰਾਂ ਨੂੰ ਦੇਖਣਾ ਚਾਹੀਦਾ। ਜਿਹੜੇ ਅਵਾਰਾ ਪਸ਼ੂ ਆ, ਇਹ ਤਾਂ ਮੈਂ ਕਹਿਣਾ ਵੀ ਪਤਾ ਨਹੀਂ ਕਿੰਨੇ ਕੁ ਤਾਂ ਮੇਰੀ ਨੌਲੇਜ 'ਚ ਹੀ ਹੋਣਗੇ ਜਿਹੜੇ ਘਰਾਂ ਦੇ ਦੀਵੇ ਇਹਨਾਂ ਕਰਕੇ ਬੁਝੇ ਆ। ਔਰ ਇਹ ਇਹ ਕੋਈ ਇਹੋ ਜਿਹੀ ਅਣਹੋਣੀ ਗੱਲ ਨਹੀਂ ਹੈਗੀ ਕਿ ਇਹ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਪਿੰਡ ਦੇ ਜਿਸ ਖੇਡ ਮੈਦਾਨ ਵਿੱਚ ਰਾਜਵੀਰ ਜਵੰਦਾ ਕਦੀ ਖੇਡਦੇ ਸਨ, ਉੱਥੇ ਹੀ ਉਸ ਦੀ ਚਿਖਾ ਸਜੀ, ਜਿਸ ਨੇ ਹਰ ਅੱਖ ਨੂੰ ਨਮ ਕਰ ਦਿੱਤਾ। ਆਪਣੇ ਗਾਣਿਆਂ ਨਾਲ ਲੋਕਾਂ ਨੂੰ ਝੂਮਣ ਲਈ ਮਜਬੂਰ ਕਰਨ ਵਾਲੇ ਰਾਜਵੀਰ ਜਵੰਦਾ ਨੇ ਸਭ ਦੀਆਂ ਅੱਖਾਂ ਵਿੱਚ ਹੰਝੂ ਲਿਆ ਦਿੱਤੇ। ਉਸਦੇ ਆਖਰੀ ਦੀਦਾਰਾਂ ਲਈ ਪਿੰਡ ਪੋਨਾ ਵਿੱਚ ਅਜਿਹਾ ਇਕੱਠ ਹੋਇਆ, ਜੋ ਇਸ ਪਿੰਡ ਵਾਸੀਆਂ ਨੇ ਕਦੀ ਦੇਖਿਆ ਨਹੀਂ ਸੀ ਅਤੇ ਇਕੱਠ ਹੋਵੇ ਵੀ ਕਿਉਂ ਨਾ। ਪਿੰਡ ਪੋਨਾ ਦੇ ਪੁੱਤ ਨੇ ਆਪਣੇ ਅਤੇ ਪਿੰਡ ਦੇ ਨਾਂ ਨੂੰ ਪੰਜਾਬ ਅਤੇ ਦੇਸ਼ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਹੈ।
ਬੰਦਾ ਹੀ ਬੜਾ ਦਲੇਰ ਸੀ ਸਾਡਾ ਯਾਰ, ਯਾਰ ਦੋਸਤ ਸੀ ਸਾਡਾ, ਘੈਂਟ ਸੀ ਬੰਦਾ, ਨਾ ਕਿਸੇ ਨਾਲ ਵਿਚਾਰਾ ਮਾੜਾ ਕਰਦਾ ਸੀ। ਆਪਣਾ ਵਧੀਆ ਕਲਾ ਕਰਕੇ ਕਲਾ ਕਰਕੇ ਉਹਨੂੰ ਅੱਜ ਦੇਖੋ ਕਿੰਨਾ ਹਜ਼ਾਰਾਂ ਦਾ, ਲੱਖਾਂ ਦਾ ਇਕੱਠ, ਕਰੋੜਾਂ ਮਾਵਾਂ ਨੇ ਦੁਆਵਾਂ ਕੀਤੀਆਂ, ਪਰ ਦੁ- ਅਰਦਾਸ ਹੀ ਨਹੀਂ ਯਾਰ ਲੱਗੀ ਨਹੀਂ ਕੋਈ।
ਹਾਂ ਸਰ। ਹਾਂ ਸਰ।
ਪਤਾ ਨਹੀਂ ਯਾਰ ਰਾਜਵੀਰ ਧੋਖਾ ਕਰ ਗਿਆ ਵੀਰੇ। ਮਾਤਾ ਨੇ, ਉਹ ਮਾਤਾ ਦਾ ਕਿੱਡਾ ਜਿਗਰਾ ਯਾਰ, ਪਹਿਲਾਂ ਉਹਨੇ ਆਪਣਾ ਪਤੀ ਤੋਰਿਆ, ਹੁਣ ਪੁੱਤ ਤੋਰਿਆ ਯਾਰ, ਬੜਾ ਔਖਾ ਯਾਰ ਸਹਿ।
ਰਾਜਵੀਰ ਦੇ ਗਾਣਿਆਂ ਤੋਂ ਇਲਾਵਾ ਉਹਨਾਂ ਦਾ ਅੰਦਾਜ਼ ਅਤੇ ਨਜ਼ਰੀਆ ਵੀ ਵੱਖਰਾ ਸੀ, ਜਿਸ ਸਦਕਾ ਉਸਦੀ ਫੈਨ ਫੋਲੋਇੰਗ ਉਮਰਾਂ ਦੀ ਮੁਹਤਾਜ ਨਹੀਂ ਸੀ। ਬੱਚੇ, ਬੁੱਢੇ ਅਤੇ ਔਰਤਾਂ ਰਾਜਵੀਰ ਨੂੰ ਆਪਣਾ ਭਰਾ ਅਤੇ ਪੁੱਤ ਮੰਨਦੇ ਸਨ।
ਪੰਜਾਬ ਦੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਅਤੇ ਸੋਸ਼ਲ ਮੀਡੀਆ ਤੱਕ ਉਸ ਦੇ ਪ੍ਰਸ਼ੰਸਕਾਂ ਦੀ ਇੱਕ ਵੱਖਰੀ ਹੀ ਫੌਜ ਹੈ। ਇਹੀ ਕਾਰਨ ਹੈ ਕਿ ਹਾਦਸੇ ਤੋਂ ਬਾਅਦ ਜਦੋਂ ਰਾਜਵੀਰ ਜਵੰਦਾ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਸੀ, ਤਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਮੰਦਰਾਂ ਤੱਕ ਅਣਗਿਣਤ ਹੱਥ ਅਰਦਾਸ ਲਈ ਉੱਠੇ, ਪਰ ਸਾਰੀਆਂ ਦੁਆਵਾਂ ਹਾਰ ਗਈਆਂ ਅਤੇ ਮੌਤ ਦੀ ਜਿੱਤ ਹੋ ਗਈ। ਹਾਦਸੇ ਦੇ ਗਿਆਰਾਂ ਦਿਨ ਬਾਅਦ ਰਾਜਵੀਰ ਜਵੰਦਾ ਨੇ ਮੋਹਾਲੀ ਦੇ ਹਸਪਤਾਲ ਵਿੱਚ ਆਖਰੀ ਸਾਹ ਲਿਆ।
ਸਮਝ ਨਹੀਂ ਆ ਰਿਹਾ ਭੈਣ ਜੀ ਨੂੰ, ਬੱਚਿਆਂ ਨੂੰ, ਮਾਤਾ ਜੀ ਨੂੰ ਕਿਹੜੇ ਸ਼ਬਦਾਂ 'ਚ ਹੌਸਲਾ ਦਈਏ। ਦਸ ਬਾਰਾਂ ਦਿਨ ਹੋ ਗਏ ਮੈਂ, ਬਾਈ ਐਮਏ ਵਿਰਕ, ਕੁਲਵਿੰਦਰ ਬਿੱਲਾ, ਅ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ, ਸਾਰੇ ਸੁੱਤੇ ਨਹੀਂ ਬਾਈ। ਹਸਪੀਟਲ ਡੇਲੀ ਅਰਦਾਸਾਂ ਕਰਨੀਆਂ, ਡਾਕਟਰਾਂ ਨਾਲ ਮੀਟਿੰਗ, ਅਮਰੀਕਾ ਤੱਕ, ਪੀਜੀਆਈ ਵੇਦਾਂਤਾ ਤੱਕ ਸਾਰੇ ਡਾਕਟਰਾਂ ਨਾਲ ਤੱਕ ਬਾਹ ਲਾਈ ਹੈ ਬਾਈ। ਪਰ ਪਤਾ ਨਹੀਂ ਕਿੱਥੇ ਕਮੀ ਰਹਿ ਗਈ ਸਾਡੀ ਅਰਦਾਸਾਂ 'ਚ, ਕਾਹਦੇ 'ਚ ਕਮੀ ਰਹਿ ਗਈ।
ਪੋਨਾ ਪਿੰਡ ਦੀ ਪਛਾਣ ਰਾਜਵੀਰ ਨਾਲ ਹੀ ਸੀ। ਉਸਦੇ ਅੰਤਿਮ ਸੰਸਕਾਰ ਵਿੱਚ ਆਮ ਲੋਕਾਂ ਤੋਂ ਲੈ ਕੇ ਖਾਸ ਲੋਕ ਪਹੁੰਚੇ। ਰਾਜਵੀਰ ਜਵੰਦਾ ਅਜਿਹੀ ਹੀ ਸ਼ਖਸੀਅਤ ਦੇ ਮਾਲਕ ਸਨ। ਨਾ ਕੋਈ ਵਿਵਾਦ, ਨਾ ਕਿਸੇ ਨਾਲ ਕੋਈ ਵੈਰ ਵਿਰੋਧ ਅਤੇ ਗਾਣੇ ਅਜਿਹੇ ਜੋ ਮੌਜੂਦਾ ਅਸ਼ਲੀਲ ਗੀਤਾਂ ਅਤੇ ਰੌਲੇ ਰੱਪੇ ਦੇ ਵਿਚਕਾਰ ਦਿਲ ਅਤੇ ਆਤਮਾ ਨੂੰ ਸ਼ਾਂਤ ਕਰ ਦਿੰਦੇ। ਕੁਝ ਹੀ ਸਹੀ, ਪਰ ਫਿਲਮਾਂ ਵਿੱਚ ਨਿਭਾਏ ਕਿਰਦਾਰ ਵੀ ਲੋਕਾਂ ਦੇ ਦਿਲਾਂ ਵਿੱਚ ਉਤਰ ਗਏ। ਆਪਣੇ ਛੋਟੇ ਜਿਹੇ ਕਰੀਅਰ ਵਿੱਚ ਰਾਜਵੀਰ ਜਵੰਦਾ ਨੇ ਲੱਖਾਂ ਲੋਕਾਂ ਦੇ ਦਿਲ ਜਿੱਤ ਲਏ।
ਸੁੰਨ ਕਰ ਗਿਆ ਸਾਰਿਆਂ ਨੂੰ ਬਸ।
ਉਹ ਹਮੇਸ਼ਾ ਉਹਦੀ ਆਵਾਜ਼ ਬੁਲੰਦ ਉਵੇਂ ਰਹੂਗੀ, ਦੁਨੀਆ 'ਚ ਰਹੂਗੀ, ਪਰ ਉਹ ਨਹੀਂ ਰਹਿਣਾ।
ਉਹ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਅੱਜ ਵੀ ਜਿਉਂਦਾ ਜੀ, ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ।
ਜਿਉਂਦਾ।
ਪੰਜਾਬ ਪੁਲਿਸ ਤੋਂ ਪੰਜਾਬੀ ਸੰਗੀਤ ਦੀ ਸਰਦਾਰੀ ਤੱਕ ਰਾਜਵੀਰ ਦਾ ਸਫ਼ਰ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ। ਸਰੀਰ ਉੱਤੇ ਖਾਕੀ ਅਤੇ ਦਿਲ ਵਿੱਚ ਗੀਤਾਂ ਦੀ ਧੁਨ ਰੱਖਣ ਵਾਲੇ ਰਾਜਵੀਰ ਨੇ ਅਖੀਰ ਸੰਗੀਤ ਨੂੰ ਚੁਣਿਆ ਅਤੇ ਪੁਲਿਸ ਦੀ ਨੌਕਰੀ ਛੱਡ ਦਿੱਤੀ। ਹਾਲਾਂਕਿ ਵਰਦੀ ਲਈ ਉਸਦਾ ਪਿਆਰ, ਜੋ ਉਸਨੂੰ ਉਸਦੇ ਪੁਲਿਸ ਮੁਲਾਜ਼ਮ ਪਿਤਾ ਤੋਂ ਵਿਰਾਸਤ ਵਿੱਚ ਮਿਲਿਆ ਸੀ, ਉਸਦੇ ਗੀਤਾਂ ਵਿੱਚ ਦਿਖਦਾ ਰਿਹਾ। ਦੋ ਹਜ਼ਾਰ ਇੱਕੀ ਵਿੱਚ ਜਦੋਂ ਰਾਜਵੀਰ ਨੂੰ ਆਪਣੇ ਪਿਤਾ ਦੀ ਮੌਤ ਦੀ ਖਬਰ ਮਿਲੀ ਤਾਂ ਉਹ ਕਿਸਾਨ ਅੰਦੋਲਨ ਦੌਰਾਨ ਸਟੇਜ ਉੱਤੇ ਗਾ ਰਹੇ ਸਨ। ਪਿਤਾ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਵੀ ਉਹ ਗੀਤ ਗਾਉਂਦੇ ਰਹੇ ਅਤੇ ਕਿਸਾਨਾਂ ਵਿੱਚ ਜੋਸ਼ ਭਰਦੇ ਰਹੇ। ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਹੀ ਉਸਨੇ ਆਪਣੇ ਪਿਤਾ ਦੇ ਦੇਹਾਂਤ ਬਾਰੇ ਸਭ ਨੂੰ ਦੱਸਿਆ ਅਤੇ ਪਿੰਡ ਨੂੰ ਰਵਾਨਾ ਹੋ ਗਏ।
ਅ, ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ ਦਸ ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ, ਐਸਾ ਛੇ ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਅਤੇ ਵਡਿਆਈਆਂ ਵਾਲੀ ਗੱਲ ਹੈ।
ਪੋਨਾ ਪਿੰਡ ਵਿੱਚ ਅੰਤਿਮ ਸੰਸਕਾਰ ਦੌਰਾਨ ਪੰਜਾਬੀ ਫਿਲਮ ਇੰਡਸਟਰੀ ਦੇ ਅਦਾਕਾਰਾਂ ਅਤੇ ਸਿਆਸਤਦਾਨਾਂ ਤੋਂ ਲੈ ਕੇ ਆਮ ਪੰਜਾਬੀਆਂ ਅਤੇ ਰਾਜਵੀਰ ਦੇ ਪ੍ਰਸ਼ੰਸਕਾਂ ਤੱਕ ਹਰ ਕੋਈ ਦੁਖੀ ਸੀ। ਉਸ ਦੀ ਸ਼ਕਤੀਸ਼ਾਲੀ ਆਵਾਜ਼, ਉਸ ਦੀ ਵਿਲੱਖਣ ਸ਼ੈਲੀ ਅਤੇ ਉਸ ਦਾ ਮੁਸਕਰਾਉਂਦਾ ਚਿਹਰਾ ਹੁਣ ਨਜ਼ਰ ਨਹੀਂ ਆਏਗਾ।